ਔਰ ਜਿਹੜੇ ਵੀ ਉਹਨਾਂ ਵਿੱਚੋਂ champion of champion body builders ਅਲੱਗ-ਅਲੱਗ ਕੈਟਾਗਰੀਜ਼ ਬਣਨਗੇ, ਉਹਨਾਂ ਨੂੰ ਅ, ਵਧੀਆ ਕੈਸ਼ ਪ੍ਰਾਈਜ਼ਸ। ਬਟ ਫਿਰ ਵੀ ਦੇਖੋ, ਜੇ ਅਸੀਂ ਇੰਟਰਨੈਸ਼ਨਲ ਹਿੰਦੁਸਤਾਨੀ ਬਾਡੀ ਬਿਲਡਰਸ ਬਣਾਏ ਨੇ ਤੇ ਸਮਝੋ ਕਿ we are better than all the world. ਸਾਡੇ ਕੋਲ ਕੁਝ ਨਹੀਂ ਹੈ, ਤਾਂ ਵੀ ਅਸੀਂ ਬਹੁਤ ਕੁਝ ਕਰਕੇ ਦਿਖਾਇਆ।
ਪੰਜਾਬ ਦੇ ਵਿੱਚ ਸੂਰਜ ਵਰਗੇ, ਵਿੰਦਰ ਘੁੰਮਣ ਵਰਗੇ ਬਹੁਤ ਸਾਰੇ ਇੱਦਾਂ ਦੇ ਨੌਜਵਾਨ ਹੈਗੇ ਆ ਜਿਨ੍ਹਾਂ ਨੂੰ ਦੇਖ ਕੇ ਮੋਟੀਵੇਸ਼ਨ ਮਿਲਦੀ ਆ। ਮੈਸਿਵ ਕਰਾਊਡ ਲੋਕਾਂ ਦੇ ਮੂਹਰੇ ਆਏਗਾ, ਇੱਕ ਚਪੇੜ ਹੋਏਗੀ ਉਹਨਾਂ ਦੇ ਲੋਕਾਂ ਦੇ ਮੂੰਹ ਦੇ ਉੱਤੇ ਜਿਹੜੇ ਕਹਿੰਦੇ ਪੰਜਾਬ ਨਸ਼ੇ 'ਚ ਡੁੱਬਿਆ ਆ।
ਇਹ ਗੱਲ ਤੁਹਾਨੂੰ ਸਾਰਿਆਂ ਨੂੰ ਔਰ ਜਿੰਨੇ ਵੀ ਮੀਡੀਆ ਪਰਸਨਸ ਆਏ ਆ, ਤੁਹਾਡਾ ਸਾਰਿਆਂ ਦਾ ਮੋਸਟ welcome ਤੇ ਧੰਨਵਾਦ ਬਹੁਤ ਜ਼ਿਆਦਾ ਆਉਣ ਵਾਸਤੇ। ਐਂਡ ਸੈਕੰਡਲੀ, ਜਿੰਨੇ ਵੀ ਐਥਲੀਟ ਸਾਡੇ ਵਿੱਚ ਪਹੁੰਚੇ ਨੇ ਬੰਬੇ ਤੋਂ, ਸੰਗਰਾਮ from Maharashtra and all the team is here, so ਸਾਰਿਆਂ ਦਾ thank you very much, brother. So ਸਾਰਿਆਂ ਨੂੰ ਪੰਜਾਬ ਵਿੱਚ ਆਉਣ ਤੇ ਬਹੁਤ ਬਹੁਤ ਮੇਰੇ ਵੱਲੋਂ welcome ਹੈ, ਮੇਰੇ ਵੱਲੋਂ ਤੇ ਲੱਕੀ ਵੱਲੋਂ। ਐਂਡ ਜੋ ਸਾਡਾ ਇਵੈਂਟ ਜਿਹੜਾ ਹੋਣ ਜਾ ਰਿਹਾ ਹੈ, ਇਹ ਐਨਪੀਸੀ ਐਮਚੁਅਲ ਲੀਗ ਜਿਹੜੀ ਗ੍ਰੈਂਡ ਪ੍ਰਿਕਸ ਹੋ ਰਹੀ ਹੈ, ਇਹਦੇ ਵਾਸਤੇ ਇਵੈਂਟ, ਇਹਦੀ ਪ੍ਰੈਸ ਕਾਨਫਰੰਸ ਹੈ। ਔਰ ਤੁਹਾਨੂੰ ਸਾਰਿਆਂ ਨੂੰ ਬਸ ਇਹਦੇ ਅ, ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਇੱਕ ਪਲੇਟਫਾਰਮ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਜਿਹੜੇ ਇਸ ਵੇਲੇ ਜਵਾਨੀ ਦੀ ਬਹੁਤ ਵੱਡੀ ਲੋੜ ਹੈ ਕਿ ਸਾਨੂੰ ਕੋਈ ਕੋਈ ਸਟਰਕਚਰ, ਕੋਈ ਪਲੇਟਫਾਰਮ ਇੱਕ ਐਸਾ ਮਿਲੇ ਜਿਹਦੇ ਥਰੂ ਅਸੀਂ ਅੱਛੇ ਬਾਡੀ ਬਿਲਡਰਸ ਪ੍ਰੋਡਿਊਸ ਕਰਕੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਹਿੰਦੁਸਤਾਨ ਨੂੰ ਜਾ ਕੇ ਰਿਪਰੈਜ਼ੈਂਟ ਕਰਨ, ਜਿਸ ਤਰ੍ਹਾਂ ਬਾਕੀ ਐਥਲੀਟਸ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੇ ਆ।
ਪੰਜਾਬ 'ਚ ਕਿਹੜੀ ਜਗ੍ਹਾ ਕਰਾਇਆ ਜਾ ਰਿਹਾ ਹੈ?
ਕਿੰਨੀਆਂ ਕੁ ਸਟੇਟਾਂ ਤੋਂ ਜਾਂ ਅ, ਪੰਜਾਬ ਦੇ ਵਿੱਚੋਂ ਕਿਹੜੀਆਂ ਕਿਹੜੀਆਂ ਟੀਮਾਂ?
ਦੇਖੋ, ਪੂਰਾ ਨਾਰਥ ਇੰਡੀਆ ਦੇ ਐਥਲੀਟਸ ਕੱਲ੍ਹ ਨੂੰ ਵਿੱਚ ਪਾਰਟਿਸਪੇਸ਼ਨ ਦੇਣਗੇ। ਉਹਦੇ ਵਿੱਚ ਅਲੱਗ-ਅਲੱਗ ਕੈਟੇਗਰੀਜ਼ ਹੈਗੀਆਂ ਨੇ ਔਰ ਜਿਹੜੇ ਵੀ ਉਹਨਾਂ ਵਿੱਚੋਂ champion of champion body builders ਅਲੱਗ-ਅਲੱਗ ਕੈਟੇਗਰੀਜ਼ ਬਣਨਗੇ, ਉਹਨਾਂ ਨੂੰ ਅ, ਵਧੀਆ ਕੈਸ਼ ਪ੍ਰਾਈਜ਼ਸ ਔਰ ਬਹੁਤ ਸਾਰੇ ਹੋਰ ਪ੍ਰਾਈਜ਼ਸ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਮਿਸਟਰ ਓਲੰਪੀਆ ਡੈਕਸਟਰ ਜੈਕਸਨ, ਜਿਹੜਾ four time Mister Olympia, he is a black American body builder, world world time Mister Olympia, one time one time ਉਹ ਉਹਨੂੰ ਇੱਕ ਸਾਲ ਵਾਸਤੇ ਫ੍ਰੀ ਆਫ ਕਾਸਟ ਉਹਦੀ ਕੋਚਿੰਗ, ਉਹਦੀ ਗਾਈਡੈਂਸ, ਉਹਦੀ ਪ੍ਰੈਪਰੇਸ਼ਨ ਉਹਦੇ ਅੰਡਰ ਹੋਏਗੀ। ਸੋ ਤੁਸੀਂ ਸਮਝ ਸਕਦੇ ਹੋ, it's just transformation of knowledge. Body building sports ਹੈਗੀ ਹੈ ਯੂਰਪੀਅਨ ਤੇ ਅਮਰੀਕਨ ਕੰਟਰੀਆਂ ਦੀ, ਹੈ ਨਾ? ਉਹਨਾਂ ਕੰਟਰੀਆਂ ਵਿੱਚ ਇਹਨੂੰ ਫਾਊਂਡ ਕੀਤਾ ਗਿਆ, ਫਿਰ ਅਸੀਂ ਹੌਲੀ ਹੌਲੀ ਅਡਾਪਟ ਕੀਤੀ। ਅਸੀਂ ਥੋੜਾ ਜਿਹਾ ਉਹਨਾਂ ਕੰਟਰੀਜ਼ ਨਾਲੋਂ ਬਿਹਾਈਂਡ ਹੈਗੇ ਹਾਂ because they are gifted with a good structure, with a good genetics and good coaches. ਸਾਡੇ ਕੋਲ ਉਸ ਤਰ੍ਹਾਂ ਦੇ ਹਾਲੇ ਕੋਚਿਸ ਅਵੇਲੇਬਲ ਨਹੀਂ ਹੈਗੇ ਔਰ ਨਾ ਹੀ ਸਾਨੂੰ ਇੱਥੋਂ ਦੀ ਗਵਰਨਮੈਂਟ ਕੋਈ ਸਟਰਕਚਰ, ਨਾ ਕੋਚਿਸ, ਨਾ ਕੋਈ ਕਿਸੇ ਤਰ੍ਹਾਂ ਦਾ ਅ, ਸਾਨੂੰ ਪ- ਪਰ ਦਿੰਦੀ ਹੈ ਜਿਹਦੇ 'ਚ ਅਸੀਂ ਅੱਛੇ ਬਾਡੀ ਬਿਲਡਰ ਪ੍ਰੋਡਿਊਸ ਕਰ ਸਕੀਏ। ਬਟ ਫਿਰ ਵੀ ਦੇਖੋ, ਜੇ ਅਸੀਂ ਇੰਟਰਨੈਸ਼ਨਲ ਹਿੰਦੁਸਤਾਨੀ ਬਾਡੀ ਬਿਲਡਰਸ ਬਣਾਏ ਨੇ ਤੇ ਸਮਝੋ ਕਿ we are better than all the world. ਸਾਡੇ ਕੋਲ ਕੁਝ ਨਹੀਂ ਹੈ, ਤਾਂ ਵੀ ਅਸੀਂ ਬਹੁਤ ਕੁਝ ਕਰਕੇ ਦਿਖਾਇਆ। ਤੇ ਤੁਸੀਂ ਕੰਪੇਅਰ ਕਰ ਸਕਦੇ ਹੋ, ਜੇ ਸਾਡੇ ਕੋਲ, ਸਾਡੇ ਮੁੰਡਿਆਂ ਕੋਲ ਇਹ ਸਟਰਕਚਰ, ਇਹ ਨੌਲੇਜ, ਇਨਫੋਰਮੇਸ਼ਨ ਹੋਏਗੀ ਤਾਂ ਫਿਰ ਅਸੀਂ ਕੀ ਕਰ ਕਰ ਸਕਦੇ ਹਾਂ।
ਸਰਕਾਰ ਵਿਜ਼ਨ ਲੈ ਕੇ ਚੱਲੀ ਆ, ਖੇਡਾਂ ਵਤਨ ਪੰਜਾਬ ਦੀਆਂ ਵੀ ਕਰਾਈਆਂ ਜਾਂ ਖੇਡਾਂ ਵੱਲ ਉਤਸ਼ਾਹਿਤ ਕਰ ਰਹੇ ਨੇ। ਲੱਗਦਾ ਕਿ ਕੁਝ ਅਜਿਹੇ ਉਪਰਾਲੇ ਸਰਕਾਰ ਨੇ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ?
ਦੇਖੋ ਜੀ, ਅਸੀਂ ਇਹੀ ਇਹੀ ਸਾਡਾ ਮਾਧਿਅਮ ਹੈ, ਆਪਣੇ ਤੁਹਾਡੇ ਮੀਡੀਆ ਥਰੂ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਬਾਡੀ ਬਿਲਡਿੰਗ ਦੇ ਵਿੱਚ ਬਹੁਤ ਜ਼ਿਆਦਾ ਗਲੈਮਰ, ਬਹੁਤ ਸਾਰੀਆਂ ਚੀਜ਼ਾਂ ਹੋਰ ਇਨਵੋਲਵ ਹੋ ਗਈਆਂ। ਇਹ ਸਪੋਰਟਸ ਹੁਣ ਪਹਿਲਾਂ ਵਾਂਗ ਉਸ ਤਰ੍ਹਾਂ ਦੀ ਸਪੋਰਟਸ ਨਹੀਂ ਰਹੀ। ਇਹਦੇ ਵਿੱਚ ਬਹੁਤ ਸਾਰੀਆਂ ਕੁੜੀਆਂ, ਫੀਮੇਲ ਐਥਲੀਟਸ, ਤੁਸੀਂ ਵਰਲਡ ਲੈਵਲ ਤੇ ਦੇਖੋ ਤਾਂ ਮਿਸ ਓਲੰਪੀਆ ਵੀ ਹੁੰਦਾ ਹੈ ਨਾ। ਤੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਹੈ ਇਹਦੇ ਵੱਲ ਤੇ ਸਪੋਰਟਸ ਨੂੰ ਹੋਰ ਪ੍ਰਮੋਟ ਕਰੇ, ਸਾਡੇ ਵਾਸਤੇ ਕੋਈ ਅੱਛੇ ਸਟਰਕਚਰ ਬਣਾਇਆ ਜਾਣ, ਇੱਕ ਫੰਡਸ ਰੱਖੇ ਜਾਣ। ਔਰ ਵੱਡੀ ਗੱਲ ਹੈ, ਜਿਹੜੀ ਬਾਡੀ ਬਿਲਡਿੰਗ ਸਪੋਰਟਸ ਹੈ, ਇਹਨੂੰ ਕਿਤੇ ਨਾ ਕਿਤੇ ਜਿਹੜੀ ਪੰਜਾਬ ਦੀ ਗਵਰਨਮੈਂਟ ਦੀ ਪਾਲਿਸੀ ਹੈ ਨਾ, ਸਪੋਰਟਸ ਪਾਲਿਸੀ ਹੈ, ਉਹਦੇ ਵਿੱਚ ਜ਼ਰੂਰ ਇਨਵੋਲਵ ਕੀਤਾ ਜਾਏ, ਕਿਉਂਕਿ ਜੇ ਕੋਈ ਬਾਡੀ ਬਿਲਡਰ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ, ਨੈਸ਼ਨਲ, ਇੰਟਰਨੈਸ਼ਨਲ, ਏਸ਼ੀਆ ਲੈਵਲ ਤੇ ਕੋਈ ਅਚੀਵ ਕਰਦਾ, ਤੇ ਉਹਨੂੰ ਐਟਲੀਸਟ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਸਰਕਾਰੀ ਜੌਬ ਤਾਂ ਡਿਜ਼ਰਵ ਕਰਦਾ ਯਾਰ ਉਹ, ਹੈ ਨਾ।
ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਕਿਹੋ ਜਿਹਾ ਸੰਦੇਸ਼ ਹੈ, ਕਿਉਂਕਿ ਲਗਾਤਾਰ ਇੱਕ ਨਸ਼ੇ ਦਾ ਅਟੈਕ ਜ਼ਰੂਰ ਲੱਗਦਾ?
ਦੇਖੋ, ਅਸੀਂ ਖੁਦ ਪੰਜਾਬ ਤੋਂ ਹਾਂ। ਸਾਡਾ ਕੰਮ ਇਹਦਾ ਇਹਦੇ ਪਿੱਛੇ ਮੋਟਿਵ ਹੀ ਹੈ ਕਿ ਅਸੀਂ ਪੰਜਾਬ ਨੂੰ ਥੋੜਾ ਪੇ ਬੈਕ ਕਰ ਸਕੀਏ, ਪੰਜਾਬ ਦੇ ਨੌਜਵਾਨਾਂ ਨੂੰ ਹੋਰ ਅਵੇਅਰ ਕਰ ਸਕੀਏ ਕਿ ਜਿਹੜੀ ਤੁਸੀਂ ਕੋਈ ਵੀ ਸਪੋਰਟਸ ਖੇਡੋ, ਨਾਟ ਬਾਡੀ ਬਿਲਡਿੰਗ, ਤੁਸੀਂ ਹਾਕੀ ਕਰੋ, ਤੁਸੀਂ ਫੁੱਟਬਾਲ ਕਰੋ, ਤੁਸੀਂ ਕ੍ਰਿਕਟ ਖੇਡੋ, ਪਰ ਤੁਸੀਂ ਆਪਣੀ ਹੈਲਥ ਲਈ ਅਵੇਅਰ ਹੋਵੋ, ਆਪਣੀ ਹੈਲਥ ਨੂੰ ਇੱਕ ਲਾਈਫ ਸਟਾਈਲ ਬਣਾਓ, ਤੁਸੀਂ ਜਿਮ ਜਾਓ। ਵੇਟ ਟ੍ਰੇਨਿੰਗ ਹਰ ਸਪੋਰਟਸ ਦੀ ਪਹਿਲੀ ਚੀਜ਼ ਹੁੰਦੀ ਹੈ। ਤੁਸੀਂ ਕੋਈ ਵੀ ਸਪੋਰਟਸ ਕਰਦੇ ਹੋ, ਤੁਹਾਨੂੰ ਵੇਟ ਟ੍ਰੇਨਿੰਗ ਕਰਨੀ ਪੈਂਦੀ ਹੈ। ਸੋ ਬਸ ਲੋਕਾਂ ਨੂੰ, ਨੌਜਵਾਨਾਂ ਨੂੰ ਅਵੇਅਰ ਕਰ ਸਕੀਏ। ਔਰ ਇਹ ਇਵੈਂਟ ਜਿਹੜਾ ਹੈ, ਇਹ ਲੱਕੀ ਵੱਲੋਂ, ਹੀ ਇਜ਼ ਇਹ ਆਲਸੋ ਪੰਜਾਬੀ, ਜਲੰਧਰ ਦਾ ਮੁੰਡਾ ਹੈ, ਆਸਟ੍ਰੇਲੀਆ 'ਚ ਰਹਿੰਦਾ। ਦੇਖੋ ਸਪੋਰਟਸ ਨਾਲ ਕਿੰਨਾ ਪਿਆਰ ਹੈ ਵੀ ਆਸਟ੍ਰੇਲੀਆ ਤੋਂ ਵਾਪਸ ਪੰਜਾਬ ਆਇਆ, ਜਲੰਧਰ ਆਇਆ ਔਰ ਲੁਧਿਆਣੇ 'ਚ ਉਹ ਅਸੀਂ ਇੱਥੇ ਅਸੀਂ ਇੱਥੇ ਆਰਗੇਨਾਈਜ਼ ਕੀਤਾ ਹੈ।
ਤੇ ਆਸਟ੍ਰੇਲੀਆ ਦੇ ਬਾਡੀ ਬਿਲਡਰ ਵੀ ਮੈਂ ਨਾਲ ਲੈ ਕੇ ਆਇਆ, ਮਾਈਕ ਲੂਸੀ,
ਕਿਉਂ? ਕਿਉਂਕਿ ਅਸੀਂ ਪੰਜਾਬ ਨਾਲ ਜੁੜੇ ਹੋਏ ਹਾਂ, ਅਸੀਂ ਪੰਜਾਬੀ ਹਾਂ, ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹਾਂ।
ਇੱਕ ਵਾਰ ਡੇਟ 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 ਫਿਰ ਤੋਂ ਦੱਸ ਦਿਓ,
ਹਾਂਜੀ,
ਕਿਦੋਂ ਕਿਦੋਂ ਹੈਗਾ ਪ੍ਰੋਗਰਾਮ?
ਡੇਟ ਇੱਕ ਵਾਰੀ ਫਿਰ ਤੋਂ ਮੈਂਸ਼ਨ ਕਰ।
ਇਹ ਕੱਲ ਨੂੰ ਸੰਡੇ ਨੂੰ ਜੀ ਸਵੇਰੇ ਗਿਆਰਾਂ ਵਜੇ ਦੀ ਵੇਇੰਗ ਸ਼ੁਰੂ ਹੋ ਜਾਣੀ ਹੈ ਜੀਐਨਯੂ ਕਾਲਜ ਲੁਧਿਆਣਾ ਦੇ ਵਿੱਚ, ਔਰ ਕੱਲ ਸ਼ਾਮ ਚਾਰ ਪੰਜ ਵਜੇ ਤੱਕ ਇਹਦਾ
ਕਿਹੜੀ ਜਗ੍ਹਾ?
ਜੀ ਐਨ ਏ ਕਾਲਜ।
ਜੀਐਨਏ ਕਾਲਜ, ਜੀਐਨਏ ਕਾਲਜ
ਜੀ ਐਨ ਏ।
ਪੂਰੇ ਇੰਡੀਆ ਤੋਂ ਪਲੇਅਰ ਆਉਣਗੇ?
ਜੀ ਹਾਂ, ਆਲ ਓਵਰ ਇੰਡੀਆ ਤੋਂ ਆ ਰਹੇ ਨੇ ਔਰ ਇਹਦੇ ਵਿੱਚ ਨਾਰਥ ਇੰਡੀਆ ਚੈਂਪੀਅਨਸ਼ਿਪ ਹੋ ਰਹੀ ਹੈ। ਇਸ ਤੋਂ ਬਾਅਦ ਫਿਰ ਜਿਹੜੇ ਇਹਦੇ ਵਿੱਚ ਵਿਨ ਕਰਨਗੇ, ਫਿਰ ਨੈਸ਼ਨਲ ਲੈਵਲ ਤੇ ਔਰ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਪਾਰਟਿਸਪੇਸ਼ਨ ਦੇਣਗੇ।
ਲੋਕਾਂ ਨੂੰ ਖੁੱਲ੍ਹਾ ਸੱਦਾ ਜੀ?
ਸਾਰਿਆਂ ਨੂੰ ਖੁੱਲਾ ਸੱਦਾ ਜੀ। ਜਿਹੜੇ ਵੀ ਨੌਜਵਾਨ ਨੇ, ਜਿਹੜੇ ਪਾਰਟਿਸਪੇਟ ਕਰ ਰਹੇ ਨੇ, ਉਹਨਾਂ ਵਾਸਤੇ ਤਾਂ ਖੁੱਲਾ ਸੱਦਾ ਹੀ ਹੈ। ਅਸੀਂ ਨੌਜਵਾਨਾਂ ਵਾਸਤੇ, ਲੋਕਾਂ ਵਾਸਤੇ ਇੱਕ international body builder Mike is here, he is going to do the guest posing, ਤਾਂ ਕਿ ਉਹ ਦੇਖ ਸਕਣ ਕਿ ਬਾਡੀ ਬਿਲਡਿੰਗ ਦਾ ਇੱਕ ਜਲਵਾ ਕੀ ਹੁੰਦਾ, ਬਾਡੀ ਬਿਲਡਿੰਗ ਦਾ ਇੱਕ ਐਕਸਪੋਜ਼ਰ ਕੀ ਹੁੰਦਾ। ਔਰ ਇਸ ਕਰਕੇ ਸਾਰੇ ਲੁਧਿਆਣਾ ਨਿਵਾਸੀਆਂ ਨੂੰ, ਆਲੇ ਦੁਆਲੇ ਜਿੰਨੇ ਵੀ ਹੋਰ ਲੋਕ ਨੇ, ਸਭ ਨੂੰ ਖੁੱਲਾ ਸੱਦਾ ਸਾਡਾ।
ਮੈਂ ਇਹੀ ਕਹਿਣਾ ਚਾਹੁੰਦਾ ਕਿ ਮੈਂ ਆਸਟ੍ਰੇਲੀਆ ਤੋਂ ਇੱਥੇ ਸ਼ੋਅ ਕਰਾਉਣ ਆਇਆ ਤੇ ਮੇਰਾ ਮਕਸਦ ਪੈਸਾ ਕਮਾਉਣਾ ਨਹੀਂ ਹੈਗਾ। ਮੇਰਾ ਪਿਓਰ ਮਕਸਦ ਆ ਕਿ ਐਥਲੀਟਾਂ ਦੀ ਹੈਲਪ ਕਰਨਾ। ਮੈਂ ਇਸੇ ਹੀ ਮਿੱਟੀ ਤੋਂ ਗਿਆ ਆ। ਉੱਥੇ ਜਾ ਕੇ ਸੈਟਲ ਹੋਣ ਤੋਂ ਬਾਅਦ ਇੱਕ ਬਹੁਤ ਗਲਤ ਮੈਸੇਜ ਜਾਂਦਾ ਆ ਲੋਕਾਂ ਦੇ ਵਿੱਚ, ਓਵਰਸੀਜ਼ ਦੇ ਵਿੱਚ, ਕਿ ਪੰਜਾਬ ਨਸ਼ੇ 'ਚ ਡੁੱਬਿਆ ਆ। ਪਰ ਪੰਜਾਬ ਦੇ ਵਿੱਚ ਸੂਰਜ ਵਰਗੇ, ਵਰਿੰਦਰ ਘੁੰਮਣ ਵਰਗੇ ਬਹੁਤ ਸਾਰੇ ਇੱਦਾਂ ਦੇ ਨੌਜਵਾਨ ਹੈਗੇ ਆ ਜਿਨ੍ਹਾਂ ਨੂੰ ਦੇਖ ਕੇ ਮੋਟੀਵੇਸ਼ਨ ਮਿਲਦੀ ਆ। ਜੇ ਵਾਕਈ ਤੁਸੀਂ ਚਾਹੁੰਦੇ ਆ ਨਸ਼ਾ ਖਤਮ ਹੋਵੇ, ਸਾਨੂੰ ਇਹਨਾਂ ਲੋਕਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਆ। ਇਸੇ ਮਕਸਦ ਨੂੰ ਮੈਂ ਇੱਥੇ ਆਇਆ ਤੇ ਜਦੋਂ ਜਦੋਂ ਕੱਲ ਦੇ ਸ਼ੋਅ ਦੇ ਵਿੱਚ ਇੱਕ ਐਥਲੀਟ ਮੈਸਿਵ ਕਰਾਊਡ ਲੋਕਾਂ ਦੇ ਮੂਹਰੇ ਆਏਗਾ, ਇੱਕ ਚਪੇੜ ਹੋਏਗੀ ਉਹਨਾਂ ਦੇ ਲੋਕਾਂ ਦੇ ਮੂੰਹ ਦੇ ਉੱਤੇ ਜਿਹੜੇ ਕਹਿੰਦੇ ਪੰਜਾਬ ਨਸ਼ੇ 'ਚ ਡੁੱਬਿਆ ਆ।
ਕੀ ਕਹੋਗੇ ਉਹਦਾ ਨਾਮ?
ਇਹਦੇ 'ਚ ਖਾਸ ਕਰ ਦੱਸਿਆ ਜਾ ਰਿਹਾ ਕਿ ਐਂਡ ਮੈਨ ਜਿਹੜੀ ਉਹ ਵੱਖ ਵੱਖ ਹਿੱਸਾ ਲੈ ਰਹੇ ਨੇ?
ਹਾਂਜੀ, ਬਿਲਕੁਲ ਲੈ ਰਹੇ ਜੀ। ਹਾਂਜੀ, ਬਿਲਕੁਲ, ਕੁੜੀਆਂ ਦੇ ਮੁਕਾਬਲੇ ਵੀ ਹੈਗੇ ਆ।
ਵਿਦੇਸ਼ ਤੋਂ ਵੀ ਜ਼ਿਕਰ ਆ ਰਿਹਾ ਜੀ।
ਹਾਂਜੀ, ਵਿਦੇਸ਼ ਤੋਂ ਮਾਈਕ ਲੂਸੀ ਆਏ ਹੋਏ ਨੇ ਗੈਸਟ ਪੋਜ਼ਿੰਗ ਕਰਨ। ਦੇਖੋ, ਜਦੋਂ ਮੈਂ ਪਹਿਲੀ ਵਾਰੀ ਬਾਡੀ ਬਿਲਡਿੰਗ ਦਾ ਸ਼ੋਅ ਦੇਖਣ ਗਿਆ ਸੀਗਾ, ਉੱਥੇ ਮੈਨੂੰ ਮੋਟੀਵੇਸ਼ਨ ਹੋਈ। ਮੈਂ ਇੱਕ ਬਾਡੀ ਬਿਲਡਰ ਨੂੰ ਸਟੇਜ ਤੇ ਦੇਖਿਆ, ਮੇਰਾ ਸੁਪਨਾ ਬਣਿਆ ਕਿ ਮੈਂ ਵੀ ਖੇਡਾਂ ਇਹਦੇ ਵਿੱਚ। ਇਸੇ ਤਰ੍ਹਾਂ ਮੈਂ ਇੱਕ ਵਿਦੇਸ਼ ਤੋਂ ਬਾਡੀ ਬਿਲਡਰ ਲੈ ਕੇ ਆਇਆ, ਜਿਹਨੂੰ ਦੇਖ ਕੇ ਲੋਕੀ ਸਮਝ ਸਕਣ ਕਿ ਵਿਦੇਸ਼ੀ ਸਟੈਂਡਰਡ ਕੀ ਹੈਗਾ ਤੇ ਜੇ ਅਸੀਂ ਇੰਟਰਨੈਸ਼ਨਲ ਲੈਵਲ ਤੇ ਪਲੇਅ ਕਰਨਾ ਚਾਹੁੰਦੇ ਹਾਂ, ਸਾਨੂੰ ਇੱਦਾਂ ਦੀ ਬਾਡੀ ਬਣਾਉਣੀ ਚਾਹੀਦੀ ਹੈ। ਤੇ ਮੋਟੀਵੇਟ ਕਰਨ ਲਈ ਮਾਈਕ ਲੂਸੀ ਇੱਥੇ ਨੇ।
ਤੁਸੀਂ ਵੀ ਪਹਿਲਾਂ ਪਲੇਅਰ ਰਹੇ ਹੋ?
ਯੈਸ, ਮੈਂ ਪੰਜਾਬ ਮਿਸਟਰ ਪੰਜਾਬ ਜਿੱਤ ਕੇ ਇੱਥੋਂ ਗਿਆ ਆ, ਯੂਨੀਵਰਸਿਟੀ ਚੈਂਪੀਅਨ ਰਿਹਾ। ਇੱਕ ਸਪੋਰਟਸਮੈਨ ਹੋਣ ਦੇ ਨਾਤੇ ਇਹ ਚੀਜ਼ਾਂ ਮੈਂ ਸਿੱਖ ਕੇ ਤੇ ਲੋਕਾਂ ਨੂੰ ਪ੍ਰਮੋਟ ਕਰਨ ਲਈ ਆਇਆ।
ਤੁਸੀਂ ਵਿਦੇਸ਼ ਤੋਂ ਆ ਕੇ ਇਸ ਕਾਰਜਕ੍ਰਮ ਨੂੰ ਕਰਾ ਰਹੇ ਹੋ, ਕੀ ਲੱਗਦਾ ਸਰਕਾਰ ਦੇ ਨਾਲ ਕੋਈ ਤਾਲਮੇਲ ਹੋ ਪਾਇਆ ਕਿ ਅਸੀਂ
ਨਹੀਂ, ਸਰਕਾਰ ਤੱਕ ਆਪਾਂ ਕੋਈ ਪਹੁੰਚ ਨਹੀਂ ਕੀਤੀ। ਇੱਕ ਇੰਡੀਵਿਜੂਅਲ ਸਪੋਰਟਸ ਆ ਤੇ ਇਹ ਸਾਰਾ ਇਵੈਂਟ ਮੈਂ ਆਪਣੇ ਖੁਦ ਦੇ ਖਰਚੇ ਤੇ ਕਰਾ ਰਿਹਾ।
ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਨੂੰ ਕੀ ਅਪੀਲ ਕਰਦੇ ਹੋ, ਕੀ ਡਿਮਾਂਡ ਕਰਦੇ ਹੋ?
ਸਰਕਾਰ ਨੂੰ ਇਹੀ ਅਪੀਲ ਆ ਕਿ ਜਿੰਨਾ ਵੱਧ ਤੋਂ ਵੱਧ ਲੁੱਕ ਆਫਟਰ ਕਰਨ, ਕੋਈ ਮੁਕਾਬਲੇ ਜਿੱਤ ਕੇ ਸਰਕਾਰ ਕੋਲ ਜਾਂਦਾ ਆ, ਉਹਨੂੰ ਨੌਕਰੀ ਦੀ ਲੋੜ ਆ, ਉਹਨੂੰ ਨੌਕਰੀ ਦਿੱਤੀ ਜਾਵੇ। ਫਾਈਨੈਂਸ਼ੀਅਲ ਹੈਲਪ ਬਹੁਤ ਜ਼ਰੂਰੀ ਆ, ਕਿਉਂਕਿ ਘਰ ਫੂਕ ਕੇ ਇਹ ਗੇਮ ਖੇਡੀ ਜਾਂਦੀ ਆ। ਬਹੁਤ ਮਹਿੰਗੀ ਗੇਮ ਆ, ਰੋਜ਼ ਦਾ ਖਰਚਾ ਆ ਤੇ ਇਹਦੇ ਲਈ ਜੇ ਸਰਕਾਰ ਹੈਲਪ ਕਰੇ ਤੇ ਇਹ ਤੋਂ ਵਧੀਆ ਹੋਰ ਗੱਲ ਕੀ ਹੋ ਸਕਦੀ ਹੈ? ਪਰ ਇਹਦੇ ਨਾਲ ਨਾਲ ਲੋਕੀ ਆਪਣਾ ਰੋਜ਼ਗਾਰ ਵੀ ਇਹ ਤੋਂ ਕਰਦੇ ਨੇ। ਬਹੁਤ ਸਾਰੇ ਬਾਡੀ ਬਿਲਡਰ ਕੋਚ ਬਣ ਕੇ ਕਮਾਈ ਕਰ ਸਕਦੇ ਨੇ। ਕੱਲਾ ਗੌਰਮੈਂਟ ਤੇ ਨਹੀਂ ਡਿਪੈਂਡ ਹੈਗੇ। ਆਪਣੀ ਲੋਕਾਂ ਨੇ ਜਿੰਮ ਵੀ ਖੋਲ੍ਹੇ ਆ। ਗੁੱਡ ਬਾਡੀ ਬਿਲਡਰ ਜਿਹੜੇ ਹੈਗੇ ਆ, ਉਹਨਾਂ ਨੇ ਕਈ ਬਿਜ਼ਨਸ ਬਣਾ ਕੇ ਰੱਖੇ ਆਪਣੇ।